ਸ਼ੁਰੂਆਤ ਮੈਂ ਬਹੁਤ ਛੋਟਾ ਸੀ ਜੀ, ਮੈਂ ਪੰਜ ਛੇ ਸਾਲਾਂ ਦਾ ਸੀ ਜਦੋਂ ਮੈਂ ਗੇਮ ਸ਼ੁਰੂ ਕੀਤੀ ਹੈ ਜੀ, ਅਤੇ ਅੱਜ ਮੈਨੂੰ ਨੌ ਸਾਲ ਹੋ ਗਏ ਆ ਗੇਮ ਕਰਦੇ ਨੂੰ।
ਜੀ
ਜੇ ਹੁਣ ਜਿਹੜਾ ਅਸੀਂ ਨੈਸ਼ਨਲ ਖੇਡ ਕੇ ਆਏ ਸਾਂ ਦੋਵੇਂ ਭਰਾ, ਸਾਡਾ ਉਹ 'ਚ ਵਰਲਡ ਚੈਂਪੀਅਨਸ਼ਿਪ ਲਈ ਸਿਲੈਕਸ਼ਨ ਹੋਇਆ। ਸਪੋਰਟਸਮੈਨ ਦੀ ਲਾਈਫ ਇੰਨੀ ਸੌਖੀ ਨਹੀਂ ਹੁੰਦੀ, ਬਹੁਤ ਮਿਹਨਤ ਕਰਨੀ ਪੈਂਦੀ ਆ। ਇੱਕ ਗੋਲਡ ਮੈਡਲ ਨਾਲ ਆਪਾਂ ਇੱਕ ਸਪੋਰਟਸਮੈਨ ਨੂੰ ਜੱਜ ਕਰ ਲੈਂਦੇ ਹਾਂ ਜੀ, ਕੋਈ ਹੋ ਗਿਆ ਜੀ ਪੰਚ ਤੇ ਕਿੱਕ ਹੀ ਮਾਰਨੀ ਸੀ, ਉਹ ਤਾਂ ਕੋਈ ਵੀ ਕਰ ਲੂਗਾ ਜੀ।
ਜੀ
ਉਹਦੇ ਪਿੱਛੇ ਲੱਗੀ ਮਿਹਨਤ ਨੂੰ, ਉਹਦੇ ਪਿੱਛੇ ਸਟੇਸ਼ਨਾਂ 'ਤੇ ਸੁੱਤੇ ਆ ਅਸੀਂ ਜੀ।
ਜੀ
ਇੱਕ ਗੋਲਡ ਮੈਡਲ ਲਈ ਅਸੀਂ ਭੁੱਖ ਪਿਆਸ ਤੇ ਕੱਟੀ ਆ ਜੀ। ਇੰਨੀ ਮਿਹਨਤ ਕਰਦੇ ਹਾਂ ਜੀ ਅਤੇ ਸਾਨੂੰ ਕੋਈ ਪੁੱਛਦਾ ਨਹੀਂ ਆ ਕੇ। ਜਿਹੜੇ ਇੰਝ ਕਰਕੇ ਮਾੜਾ ਲੱਕ ਜਿਹਾ ਹਿਲਾ ਕੇ ਅਤੇ ਜੀ ਫੇਮਸ ਹੋ ਜਾਂਦੇ ਆ। ਹਿੰਮਤ ਨਹੀਂ ਹਾਰਨੀ ਕਦੇ ਵੀ ਜੀ ਅਤੇ ਹੌਸਲਾ ਰੱਖੋ, ਸਮਾਂ ਸਾਰਿਆਂ ਦਾ ਆਉਂਦਾ ਹੈ ਜੀ।
ਮਾਝੇ ਦੀ ਧਰਤੀ ਹੈ, ਜ਼ਿਲ੍ਹਾ ਤਰਨਤਾਰਨ ਦੇ ਹਲਕਾ ਪੱਟੀ ਦੇ ਅਸੀਂ ਇਸ ਵੇਲੇ ਕਸਬਾ ਕੋਟ ਬੁੱਢਾ ਦੇ ਵਿੱਚ ਮੌਜੂਦ ਹਾਂ। ਜੀ ਹਾਂ ਦੋਸਤੋ, ਗ੍ਰੰਥੀ ਸਿੰਘ ਦੇ ਪੁੱਤਰਾਂ ਨੇ ਅਜਿਹਾ ਨਾਮ ਰੌਸ਼ਨ ਕੀਤਾ ਕਿ ਇੰਟਰਨੈਸ਼ਨਲ ਕਿਕ ਬਾਕਸਿੰਗ ਦੇ ਵਿੱਚ ਜਿਹੜੇ ਆ ਉਹ ਮੈਡਲ ਲਿਆਂਦੇ ਨੇ। ਤਸਵੀਰਾਂ ਦੇ ਵਿੱਚ ਤੁਸੀਂ ਵੇਖ ਸਕਦੇ ਹੋ। ਪਰ ਅਫਸੋਸ ਦੀ ਗੱਲ ਹੈ ਕਿ ਸੋਸ਼ਲ ਮੀਡੀਆ ਤੇ ਆਪਾਂ ਆਲਤੂ ਫਾਲਤੂ ਵੀਡੀਓ ਤਾਂ ਬਹੁਤ ਸ਼ੇਅਰ ਕਰਦੇ ਹਾਂ, ਲੇਕਿਨ ਮਾਣ ਸਨਮਾਨ ਕਰਨ ਵਾਸਤੇ ਅਜੇ ਤੱਕ ਕੋਈ ਸਰਕਾਰੀ ਅਧਿਕਾਰੀ ਅਤੇ ਕੋਈ ਸਰਕਾਰ ਦਾ ਨੁਮਾਇੰਦਾ ਘਰ ਦੇ ਵਿੱਚ ਨਹੀਂ ਪਹੁੰਚਿਆ। ਤਸਵੀਰਾਂ ਦੇ ਵਿੱਚ ਤੁਸੀਂ ਵੇਖ ਸਕਦੇ ਕਿ ਦੋਨੋਂ ਭਰਾ ਨੇ, ਗੁਰਸਿੱਖ ਵੀਰ, ਅਤੇ ਦੋਨਾਂ ਨੇ ਹੀ ਕਿੱਕ ਬਾਕਸਿੰਗ ਦੇ ਵਿੱਚ ਪੰਜਾਬ ਦਾ ਵੱਡਾ ਨਾਮ ਜਿਹੜਾ ਉਹ ਰੌਸ਼ਨ ਕੀਤਾ ਹੈ। ਮੇਰੇ ਨਾਲ ਮੌਜੂਦ ਨੇ, ਗੱਲਬਾਤ ਕਰਕੇ ਭਾਵਨਾਵਾਂ ਵੀ ਜਾਣਦੇ ਆ। ਜਿਹੜਾ ਗਰਾਊਂਡ ਲੈਵਲ ਤੇ ਮਿਹਨਤ ਕਰਦਾ ਖਿਡਾਰੀ ਗਰਾਊਂਡ ਦੇ ਵਿੱਚ, ਤਾਂ ਉਸ ਦੇ ਲਈ ਵੀ ਕਿਤੇ ਨਾ ਕਿਤੇ ਸ਼ੇਅਰ ਤੁਹਾਡਾ ਬਣਦਾ ਹੈ, ਜ਼ਰੂਰ ਜਿਹੜਾ ਧਿਆਨ ਦਿਓ। ਇੱਥੇ ਮੇਰੇ ਨਾਲ ਵੀਰ ਮੌਜੂਦ ਹੈ। ਦੋਵਾਂ ਹੀ ਵੀਰਾਂ ਦਾ ਮੈਂ ਆਪਣੇ ਸਾਡੇ ਚੈਨਲ ਤੇ ਵੀਰ ਜੀ ਤੁਹਾਡਾ ਦੋਨਾਂ ਹੀ ਭਰਾਵਾਂ ਦਾ ਬਹੁਤ ਬਹੁਤ ਸਵਾਗਤ ਹੈ ਜੀ। ਵੀਰ ਜੀ, ਨਾਮ ਦੱਸ ਦਿਓ ਆਪਣਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸਾਹਿਬ
ਮੇਰਾ ਨਾਮ ਮੋਹਕਮ ਸਿੰਘ ਹੈ ਜੀ ਅਤੇ ਪਿਤਾ ਜੀ ਦਾ ਨਾਮ ਮਨਜੀਤ ਸਿੰਘ।
ਜੀ। ਜੀ, ਤੁਹਾਡਾ ਵੀਰ ਜੀ?
ਵੀਰ ਜੀ, ਮੇਰਾ ਨਾਮ ਹਿੰਮਤ ਸਿੰਘ ਹੈ ਜੀ, ਪਿਤਾ ਦਾ ਨਾਮ ਸਰਦਾਰ ਮਨਜੀਤ ਸਿੰਘ ਜੀ, ਪਿੰਡ ਕੋਟਬੁੱਢਾ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਜੀ ਜੀ, ਕਿਆ ਬਾਤ ਹੈ ਜੀ। ਮੋਹਕਮ ਸਿੰਘ ਤੇ ਹਿੰਮਤ ਸਿੰਘ, ਸ਼ੁਰੂਆਤ ਕਿਵੇਂ ਹੁੰਦੀ ਹੈ ਤੇ ਅੱਜ ਕਿਹੜੇ ਮੁਕਾਮ ਤੇ ਜਿਹੜਾ ਹੈ ਆਪਣੇ ਪਰਿਵਾਰ ਦਾ ਨਾਮ, ਆਪਣੇ ਇਲਾਕੇ ਦਾ ਨਾਮ ਅਤੇ ਆਪਣੇ ਸਕੂਲ ਦਾ ਨਾਮ ਪਹੁੰਚਾ ਦਿੱਤਾ ਹੈ?
ਜੀ ਸ਼ੁਰੂਆਤ ਮੈਂ ਬਹੁਤ ਛੋਟਾ ਸੀ ਜੀ, ਮੈਂ ਪੰਜ ਛੇ ਸਾਲਾਂ ਦਾ ਸੀ ਜਦੋਂ ਮੈਂ ਗੇਮ ਸ਼ੁਰੂ ਕੀਤੀ ਹੈ ਜੀ, ਅਤੇ ਅੱਜ ਮੈਨੂੰ ਨੌ ਸਾਲ ਹੋ ਗਏ ਆ ਗੇਮ ਕਰਦੇ ਨੂੰ।
ਜੀ ਜੀ ਜੀ
ਅਤੇ ਜੀ ਮੈਂ ਇੰਟਰਨੈਸ਼ਨਲ ਲੈਵਲ ਤੱਕ ਖੇਡ ਚੁੱਕਿਆ ਜੀ, ਅਤੇ ਅੱਗੇ ਸਾਡਾ ਵਰਲਡ ਚੈਂਪੀਅਨਸ਼ਿਪ ਲਈ ਸਿਲੈਕਸ਼ਨ ਹੋਇਆ ਦੋਵਾਂ ਭਰਾਵਾਂ ਦਾ ਜੀ।
ਜੀ ਜੀ
ਅਤੇ ਸਾਡੇ ਸਕੂਲ ਦਾ ਨਾਮ ਸ਼੍ਰੀ ਗੁਰੂ ਹਰਕ੍ਰਿਸ਼ਨ ਪਬਲਿਕ ਸਕੂਲ ਹੈ ਜੀ।
ਜੀ। ਤੇ ਕਿੰਨਾ ਸਮਾਂ ਜਿਹੜਾ ਹੈ ਕਿੱਕ ਬਾਕਸਿੰਗ ਨੂੰ ਹੁਣ ਤੱਕ ਦੇ ਚੁੱਕੇ ਹੋ ਵੀਰ ਜੀ?
ਜੀ ਮੈਨੂੰ ਨੌ ਸਾਲ ਹੋ ਗਿਆ ਜੀ ਗੇਮ ਕਰਦੇ ਨੂੰ।
ਜੀ
ਮੈਂ ਘੱਟ ਤੋਂ ਘੱਟ ਸੱਤ ਨੈਸ਼ਨਲ ਅਤੇ ਦੋ ਤਿੰਨ ਇੰਟਰਨੈਸ਼ਨਲ ਮੈਂ ਖੇਡ ਚੁੱਕਿਆ ਜੀ। ਜੇ ਹੁਣ ਜਿਹੜਾ ਅਸੀਂ ਨੈਸ਼ਨਲ ਖੇਡ ਕੇ ਆਏ ਸਾਂ ਦੋਵੇਂ ਭਰਾ, ਸਾਡਾ ਉਹ 'ਚ ਵਰਲਡ ਚੈਂਪੀਅਨਸ਼ਿਪ ਲਈ ਸਿਲੈਕਸ਼ਨ ਹੋਇਆ, ਜੋ ਕਿ ਯੂਰੋਪ ਬੁਦਾਪੈਸਟ ਹੰਗਰੀ 'ਚ ਆ ਜੀ।
ਜੀ। ਵੀਰ ਜੀ, ਤੁਸੀਂ ਵੀ ਆਪਣੇ ਬਾਰੇ ਜ਼ਰੂਰ ਦੱਸੋ ਜੀ।
ਹਾਂਜੀ ਜੀ, ਮੈਨੂੰ ਚਾਰ ਸਾਲ ਹੋ ਗਏ ਨੇ। ਜਿਵੇਂ ਕਿ ਤੁਸੀਂ ਵੀਰ ਨੂੰ ਪੁੱਛਿਆ ਵੀ ਸ਼ੁਰੂਆਤ ਕਿਵੇਂ ਹੋਈ, ਸਾਡੇ ਪਿਤਾ ਜੀ ਗ੍ਰੰਥੀ ਸਿੰਘ ਸੀ, ਉਹ ਉੜੀਸਾ ਬੜਬਿਲ ਵਿੱਚ ਨੌਕਰੀ ਕਰਦੇ ਸੀ ਗ੍ਰੰਥੀ ਸਿੰਘ ਦੀ, ਅਤੇ ਉੱਥੇ ਇੱਕ ਸਾਨੂੰ ਵੀਰ ਮਿਲਿਆ ਸੀ, ਉਹ ਉਹਨਾਂ ਦਾ ਉਹਨਾਂ ਦਾ ਨਾਮ ਵੀ ਸਰਦਾਰ ਮਨਜੀਤ ਸਿੰਘ ਆ, ਸਾਡੇ ਕੋਚ ਸਾਹਿਬ ਨੇ ਸਤਿਕਾਰਯੋਗ।
ਜੀ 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 ਜੀ
ਅਤੇ ਉਹਨਾਂ ਨੂੰ ਵੇਖ ਕੇ ਅਤੇ ਅਸੀਂ ਉਹਨਾਂ ਨਾਲ ਗੱਲਬਾਤ ਕੀਤੀ ਅਤੇ ਪਹਿਲਾਂ ਇਹਨੇ ਸ਼ੁਰੂਆਤ ਕੀਤੀ, ਫਿਰ ਇਹਨੂੰ ਵੇਖ ਵੇਖ ਕੇ ਫਿਰ ਮੈਂ ਵੀ ਅੱਗੇ ਵਧਿਆ ਜੀ।
ਜੀ।
ਵੱਡੀਆਂ ਮੱਲਾਂ ਮਾਰੀਆਂ ਨੇ, ਪਰ ਅਫਸੋਸ ਦੀ ਗੱਲ ਇਹ ਹੈ ਕਿ ਹੁਣ ਤੱਕ ਕੋਈ ਘਰ ਦੇ ਵਿੱਚ ਜਿਹੜਾ ਉਹ ਮਾਣ ਸਨਮਾਨ ਕਰਨ ਵਾਸਤੇ ਨਹੀਂ ਪਹੁੰਚਿਆ। ਇਸ ਤੇ ਕੀ ਕਹੋਗੇ?
ਜੀ? ਇਸ 'ਤੇ ਦੁੱਖ ਲੱਗਦਾ ਹੈ ਜੀ ਕਿ ਸਪੋਰਟਸਮੈਨ ਇੰਨਾ ਮਿਹਨਤ ਕਰਕੇ ਇੰਡੀਆ ਨੂੰ, ਆਪਦੇ ਪਿੰਡ ਨੂੰ ਰਿਪਰੈਜ਼ੈਂਟ ਕਰਦਾ ਹੈ ਜੀ।
ਜੀ ਜੀ
ਸਪੋਰਟਸਮੈਨ ਦੀ ਲਾਈਫ ਇੰਨੀ ਸੌਖੀ ਨਹੀਂ ਹੁੰਦੀ, ਬਹੁਤ ਮਿਹਨਤ ਕਰਨੀ ਪੈਂਦੀ ਆ। ਇੱਕ ਗੋਲਡ ਮੈਡਲ ਨਾਲ ਆਪਾਂ ਇੱਕ ਸਪੋਰਟਸਮੈਨ ਨੂੰ ਜੱਜ ਕਰ ਲੈਂਦੇ ਹਾਂ ਜੀ, ਕੋਈ ਹੋ ਗਿਆ ਜੀ ਪੰਚ ਤੇ ਕਿੱਕ ਹੀ ਮਾਰਨੀ ਸੀ, ਉਹ ਤਾਂ ਕੋਈ ਵੀ ਕਰ ਲੂਗਾ ਜੀ।
ਜੀ
ਉਹਦੇ ਪਿੱਛੇ ਲੱਗੀ ਮਿਹਨਤ ਨੂੰ, ਉਹਦੇ ਪਿੱਛੇ ਸਟੇਸ਼ਨਾਂ 'ਤੇ ਸੁੱਤੇ ਆ ਅਸੀਂ ਜੀ।
ਜੀ
ਇੱਕ ਗੋਲਡ ਮੈਡਲ ਲਈ ਅਸੀਂ ਭੁੱਖ ਪਿਆਸ ਤੇ ਕੱਟੀ ਆ ਜੀ।
ਜੀ
ਇਹ ਇੱਕ ਸਪੋਰਟਸਮੈਨ ਨੂੰ ਪੁੱਛੋ ਕਿ ਇੱਕ ਗੋਲਡ ਮੈਡਲ ਲਈ ਉਹ ਕਿੰਨਾ ਖੱਜਲ ਖੁਆਰ ਹੁੰਦਾ ਹੈ ਜੀ।
ਜੀ
ਅਤੇ ਜੀ ਸਰਕਾਰ ਦਾ ਹਜੇ ਤੱਕ ਜਿੰਨੇ ਵੀ ਅਸੀਂ ਨੈਸ਼ਨਲ ਖੇਡ ਚੁੱਕੇ ਹਾਂ, ਜਿੰਨੇ ਇੰਟਰਨੈਸ਼ਨਲ ਖੇਡ ਚੁੱਕੇ ਹਾਂ, ਅਤੇ ਵੇਖੋ ਜੀ ਹਜੇ ਤੱਕ ਅਸੀਂ ਵਰਲਡ ਚੈਂਪੀਅਨਸ਼ਿਪ ਵਰਲਡ ਚੈਂਪੀਅਨਸ਼ਿਪ ਲਈ ਸਿਲੈਕਟ ਹੋ ਗਏ ਹਾਂ ਜੀ।
ਜੀ
ਅਤੇ ਜੀ ਸਾਡੇ ਲਈ ਹਜੇ ਤੱਕ ਕੋਈ ਸਰਕਾਰ ਦਾ ਕੋਈ ਵੀ ਵੀਰ, ਕੋਈ ਭਰਾ ਨਹੀਂ ਆਇਆ ਜੀ, ਸਾਨੂੰ ਕੋਈ ਵੀ ਮਾਨ ਸਨਮਾਨ ਕਰਨ ਕੋਈ ਨਹੀਂ ਆਇਆ ਜੀ। ਇਸ ਚੀਜ਼ ਦਾ ਬਹੁਤ ਦੁੱਖ ਲੱਗਦਾ ਹੈ ਜੀ ਕਿ ਅਸੀਂ ਮਿਹਨਤ ਕਰਨ ਦੇ ਹਾਂ ਇੱਕ ਇੰਡੀਆ ਨੂੰ ਰੀਪ੍ਰਜੈਂਟ ਕਰਨ ਲਈ, ਅਸੀਂ ਮਿਹਨਤ ਕਰਨ ਦੇ ਹਾਂ ਆਪਦੇ ਪਿੰਡ ਨੂੰ ਰੀਪ੍ਰਜੈਂਟ ਕਰਨ ਲਈ, ਪਰ ਜਦੋਂ ਤੁਸੀਂ ਕੋਈ ਸ਼ਾਬਾਸ਼ੀ ਨਹੀਂ ਦੇਣ ਆਉਂਦਾ ਜੀ ਨਾ, ਬਹੁਤ ਦੁੱਖ ਲੱਗਦਾ ਹੈ ਉਸ ਉਸ ਵੇਲੇ।
ਦੋਨੋਂ ਹੀ ਭਰਾਵਾਂ ਦੇ ਕੋਲੋਂ ਇੱਕ ਸਵਾਲ ਪੁੱਛਣਾ ਚਾਹਾਂਗਾ। ਬਹੁਤ ਹੀ ਜ਼ਿਆਦੀਆਂ ਔਖੜਾਂ, ਮੁਸੀਬਤਾਂ, ਛੋਟੇ ਘਰ ਚੋਂ ਉੱਠ ਕੇ ਵੱਡੇ ਲੈਵਲ ਤੇ ਪਹੁੰਚਣਾ ਇੱਕ ਕੋਈ ਖਾਲਾ ਜੀ ਦਾ ਵਾੜਾ ਨਹੀਂ ਹੈ, ਪਰ ਸੋਸ਼ਲ ਮੀਡੀਆ ਤੇ ਅੱਜ ਕੱਲ੍ਹ ਆਲਤੂ ਫਾਲਤੂ ਵੀਡੀਓ ਨੂੰ ਜਦੋਂ ਲੋਕੀ ਜ਼ਿਆਦਾ ਲਾਈਕ ਸ਼ੇਅਰ ਕਰਦੇ, ਉਹਨਾਂ ਦੇ ਘਰ ਪਹੁੰਚਦੇ, ਉਦੋਂ ਮਨ ਨੂੰ ਦੁੱਖ ਤੇ ਹੁੰਦਾ ਹੋਣਾ।
ਜੀ। ਦੁੱਖ ਬੜਾ ਹੁੰਦਾ ਜੀ। ਸੋਸ਼ਲ ਮੀਡੀਆ ਅਸੀਂ ਵੀ ਚਲਾਉਂਦੇ ਹਾਂ ਜਿਵੇਂ ਜੀ, ਅਤੇ ਬੜਾ ਵੇਖੀਦਾ ਜਿਵੇਂ ਅੱਜ ਕੱਲ੍ਹ ਕਮੇਡੀ ਵਾਲੀਆਂ ਵੀਡੀਓ, ਕੋਈ ਫਾਲਤੂ ਵੀਡੀਓ, ਜਿਵੇਂ ਅੱਜ ਕੱਲ੍ਹ ਮੈਂ ਸਿੱਧੀ ਗੱਲ ਕਹਾਂ ਤਾਂ ਮੁੰਡੇ ਜਨਾਨੇ ਬਣ ਕੇ ਵੀਡੀਓ ਬਣਾਉਂਦੇ ਆ ਜੀ।
ਜੀ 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 ਜੀ
ਉਹ ਚੀਜ਼ ਨੂੰ ਵੇਖ ਕੇ ਬੜਾ ਦੁੱਖ ਲੱਗਦਾ ਕਿ ਅਸੀਂ ਇੰਨੀ ਮਿਹਨਤ ਕਰਦੇ ਹਾਂ ਜੀ ਅਤੇ ਸਾਨੂੰ ਕੋਈ ਪੁੱਛਦਾ ਨਹੀਂ ਆ ਕੇ।
ਜੀ
ਜਿਹੜੇ ਇੰਝ ਕਰਕੇ ਮਾੜਾ ਲੱਕ ਜਿਹਾ ਹਿਲਾ ਕੇ ਅਤੇ ਜੀ ਫੇਮਸ ਹੋ ਜਾਂਦੇ ਆ, ਉਹਨਾਂ ਦੀ ਕਈ ਵਾਰੀ।
ਜੀ ਤੁਸੀਂ ਵੇਖ ਸਕਦੇ ਦੋਸਤੋ ਕਿ ਵੀਰ ਜਿਹੜਾ ਹੈ ਉਹ ਗੱਲ ਕਰਦਾ ਭਾਵੁਕ ਹੋਇਆ ਹੈ। ਸੋ ਆਹ ਹਾਲਾਤ ਨੇ ਅੱਜ ਸਾਡੇ ਪੰਜਾਬ ਦੇ ਅਤੇ ਹਰ ਉਹ ਸੋਸ਼ਲ ਮੀਡੀਆ ਚਲਾਉਣ ਵਾਲੇ ਦੇ ਤੇ ਸੋਸ਼ਲ ਮੀਡੀਆ ਤੇ ਕੋਈ ਵੀਡੀਓ ਪਾਉਣ ਵਾਲਿਆਂ ਦੇ ਆਹ ਹਾਲਾਤ ਨੇ। ਤੁਸੀਂ ਵੇਖ ਸਕਦੇ ਪਿਤਾ ਜੀ ਵੀ ਉਹਨਾਂ ਦੀਆਂ ਅੱਖਾਂ ਵੀ ਜਿਹੜੀਆਂ ਨੇ ਉਹ ਵੀ ਨਮ ਨੇ ਤਸਵੀਰਾਂ ਦੇ ਵਿੱਚ। ਆਹ ਹਾਲਾਤ ਨੇ ਦੋਸਤੋ। ਮੈਂ ਇਸ ਵੇਲੇ ਕੋਟ ਬੁੱਢਾ, ਹਲਕਾ ਪੱਟੀ, ਜ਼ਿਲ੍ਹਾ ਤਰਨਤਾਰਨ ਦੇ ਵਿੱਚ ਖੜਾ ਹੈ। ਆਹ ਤਰਾਸਦੀ ਸਾਡੇ ਸਮਾਜ ਦੀ ਕਿ ਜਿਹੜੇ ਵੀਰ ਗਰਾਊਂਡ ਲੈਵਲ ਤੇ ਇੰਨੀ ਮਿਹਨਤ ਕਰਕੇ ਛੋਟੇ ਘਰ ਤੋਂ ਉੱਠ ਕੇ ਇੱਕ ਵੱਡਾ ਸੁਪਨਾ ਲਈ ਇੰਨੀ ਦੂਰ ਤੱਕ ਗਏ ਘਰ ਤੋਂ, ਪਰ ਉਹਨਾਂ ਦਾ ਮੁੱਲ ਕੀ ਪਿਆ ਕਿ ਸਟੇਸ਼ਨ ਤੇ ਉਹਨਾਂ ਨੂੰ ਕੋਈ ਲੈਣ ਹੀ ਨਹੀਂ ਗਿਆ, ਪਿੰਡ ਦੀ ਪੰਚਾਇਤ ਤੋਂ ਸਿਵਾ ਕੋਈ ਉਹਨਾਂ ਦਾ ਸਨਮਾਨ ਕਰਨ ਹੀ ਨਹੀਂ ਪਹੁੰਚਿਆ। ਆਹ ਹਾਲਾਤ ਨੇ। ਕੋਈ ਇਲਾਕੇ ਦਾ ਮਿਨਿਸਟਰ, ਕੋਈ ਇਲਾਕੇ ਦਾ ਐਮ ਐਲ ਏ, ਕਿਸੇ ਪਾਰਟੀ ਦਾ ਆਗੂ ਅਤੇ ਆਪਣੇ ਆਪ 'ਚ ਜਿਹੜੀ ਸਮੇਂ ਦੀ ਸਰਕਾਰ ਤੇ ਛੱਡੋ, ਪਹਿਲੀਆਂ ਵੀ ਜਿਹੜੀਆਂ ਕਹਿੰਦੀਆਂ ਅਸੀਂ ਖਿਡਾਰੀਆਂ ਦੇ ਲਈ ਬਹੁਤ ਕੁਝ ਕੀਤਾ, ਉਹਨਾਂ ਦੇ ਲਈ ਵੀ ਇੱਕ ਵੱਡਾ ਇਹ ਕਹਿ ਸਕਦੇ ਹਾਂ ਕਿ ਉਹਨਾਂ ਸਰਕਾਰਾਂ ਦੇ ਮੂੰਹ ਤੇ ਵੱਡੀ ਚਪੇੜ ਹੈ ਕਿ ਜਿਹੜਾ ਇਹਨਾਂ ਵੀਰਾਂ ਤੱਕ ਕੋਈ ਅਜੇ ਤੱਕ ਅਪਰੋਚ ਨਹੀਂ ਕੀਤੀ। ਬਾਈ ਜੀ, ਅ, ਜਿੰਨੇ ਵੀ ਵੀਡੀਓ ਨੂੰ ਦੇਖ ਰਹੇ ਨੇ ਵੀਰ, ਤੁਹਾਡੇ ਵੱਲ ਵੇਖ ਕੇ ਜਿਹੜੇ ਕੁਝ ਬਣਨਾ ਚਾਹੁੰਦੇ, ਉਹਨਾਂ ਨੂੰ ਕੀ ਮੈਸੇਜ ਰਹੇਗਾ?
ਉਹਨਾਂ ਨੂੰ ਇਹੋ ਮੈਸੇਜ ਆ ਜੀ, ਬਸ ਰੱਬ ਨੂੰ ਧਿਆਓ, ਮਾਂ ਪਿਓ ਦਾ ਸਤਿਕਾਰ ਕਰੋ ਅਤੇ ਆਪਦੇ ਕੰਮ 'ਤੇ ਲੱਗੇ ਰਹੋ।
ਜੀ
ਕੋਈ ਆਵੇ ਨਾ ਆਵੇ ਉਹ ਮੈਟਰ ਨਹੀਂ ਕਰਦਾ, ਬਸ ਰੱਬ ਤੁਹਾਡੇ ਵੱਲ ਹੋਣਾ ਚਾਹੀਦਾ ਵਾ।
ਜੀ
ਤੁਸੀਂ ਮਹਾਰਾਜ 'ਤੇ ਭਰੋਸਾ ਰੱਖੋ ਅਤੇ ਮਹਾਰਾਜ ਆਪੇ ਤੁਹਾਡੀ ਕਦੀ ਪਿੱਠ ਨਹੀਂ ਲੱਗਣ ਦਊਗਾ। ਅੱਜ ਨਹੀਂ ਤਾਂ ਕੱਲ੍ਹ, ਕੱਲ੍ਹ ਨਹੀਂ ਤਾਂ ਪਰਸੋਂ। ਕੋਈ ਮਿਲਣ ਆਵੇ ਨਾ ਆਵੇ, ਅਸੀਂ ਆਪਦੇ ਕੰਮ 'ਤੇ ਲੱਗੇ ਹਾਂ, ਬਾਕੀ ਮਹਾਰਾਜ ਰਾਖਾ।
ਤੁਸੀਂ ਵੀਰ ਜੀ ਕੀ ਮੈਸੇਜ ਦੇਣਾ ਚਾਹੋਗੇ?
ਵੀਰ ਜੀ ਨੇ ਜੋ ਕਿਹਾ ਜੀ ਉਹੀ ਮੈਸੇਜ ਆ। ਬਸ ਇੰਨਾ ਹੈ ਕਿ ਮੈਂ ਜ਼ਿਆਦਾ ਕੁਛ ਨਹੀਂ ਮੈਂ ਬੋਲੂੰਗਾ, ਮੈਂ ਇੰਨਾ ਕਹੂੰਗਾ ਜਿਹੜੀਆਂ ਸਰਕਾਰਾਂ ਵਾਅਦੇ ਕਰਦੀਆਂ ਸੀ ਕਿ ਸਪੋਰਟਸਮੈਨ ਲਈ ਅਸੀਂ ਨੌਕਰੀਆਂ ਰੱਖੀਆਂ ਜੀ, ਸਪੋਰਟਸਮੈਨ ਲਈ ਬਹੁਤ ਫੈਸਿਲਿਟੀਜ਼ ਆ, ਅੱਜ ਸਾਨੂੰ ਵਿਖਣ ਦੀਆਂ ਕਿ ਕਿੰਨੀਆਂ ਫੈਸਿਲਿਟੀਜ਼ ਆ।
ਜੀ।
ਠੀਕ ਆ ਜੀ, ਅੱਜ ਸਾਨੂੰ ਉਹ ਅਸੀਂ ਉਸ ਲਾਈਨ 'ਚ ਪਏ ਆ ਨਾ ਜੀ, ਸਾਨੂੰ ਅੱਜ ਵਿਖਣ ਦੀ ਆ ਕਿ ਹਾਂ ਇਹ ਫੈਸਿਲਿਟੀ ਆ। ਇੱਕ ਸਪੋਰਟਸਮੈਨ ਨੂੰ, ਮੈਂ ਆਪਦੀ ਗੱਲ ਨਹੀਂ ਕਰਦਾ ਜੀ, ਮੈਂ ਸਾਰੇ ਸਪੋਰਟਸਮੈਨ ਦੀ ਗੱਲ ਕਰਦਾ, ਕਿਉਂਕਿ ਮੈਂ ਇੱਕ ਸਪੋਰਟਸਮੈਨ ਇੱਕ ਸਪੋਰਟਸਮੈਨ ਦੀ ਤਕਲੀਫ ਸਮਝ ਸਕਦਾ ਵਾਂ ਕਿ ਸਾਨੂੰ ਸਟੇਸ਼ਨਾਂ 'ਤੇ ਸੌਣਾ ਪੈਣ ਦਿਆ ਏ। ਚਲੋ ਜੀ ਉਹ ਤਾਂ ਕੋਈ ਨਹੀਂ ਜੀ, ਪਰ ਇੱਕ ਵਾਰੀ ਤੁਸੀਂ ਆ ਕੇ ਮੋਢੇ 'ਤੇ ਹੱਥ ਮਾਰ ਕੇ ਕਹੋ ਤਾਂ ਸਹੀ, ਬੱਲੇ ਸ਼ੇਰਾ ਤੂੰ ਕਰ ਵਿਖਾਇਆ ਈ, ਤੂੰ ਮੈਡਲ ਜਿੱਤ ਕੇ ਲਿਆਇਆ, ਸਾਡੇ ਪਿੰਡ ਨੂੰ ਰੀਪ੍ਰਜੈਂਟ ਕੀਤਾ, ਸਾਡੇ ਇੰਡੀਆ ਨੂੰ ਰੀਪ੍ਰਜੈਂਟ ਕੀਤਾ ਹੈ। ਬਸ ਜੀ, ਬਸ ਇਹੀ ਮੈਸੇਜ ਆ ਸਾਰਿਆਂ ਨੂੰ ਕਿ ਹਿੰਮਤ ਨਹੀਂ ਹਾਰਨੀ ਕਦੇ ਵੀ ਜੀ, ਅਤੇ ਹੌਸਲਾ ਰੱਖੋ, ਸਮਾਂ ਸਾਰਿਆਂ ਦਾ ਆਉਂਦਾ ਹੈ ਜੀ।
ਹਿੰਮਤ ਨਹੀਂ ਹਾਰਨੀ। ਜੇਕਰ ਕੋਈ ਸ਼ੇਅਰ ਕਰਦਾ ਨਹੀਂ ਕਰਦਾ, ਆਉਂਦਾ ਨਹੀਂ ਆਉਂਦਾ, ਆਪਣਾ ਟਾਰਗੇਟ ਕੀ ਹੈ ਵੀਰੇ?
ਆਪਣਾ ਟਾਰਗੇਟ ਜੀ ਓਲੰਪਿਕ ਆ, ਕੋਈ ਆਵੇ ਨਾ ਆਵੇ, ਅਸੀਂ ਆਪਦੇ ਮਾਪਿਆਂ ਲਈ ਜ਼ਰੂਰ ਜਿੱਤਾਂਗੇ ਓਲੰਪਿਕ।
ਜੀ।
ਕੀ ਅਸੀਂ ਸਾਡਾ ਸਭ ਤੋਂ ਵੱਡਾ ਟਾਰਗੇਟ ਜੀ ਓਲੰਪਿਕਸ ਤੋਂ ਬਾਅਦ ਯੂ ਐਫ ਸੀ ਦਾ ਹੈ ਜੀ। ਕੋਈ ਆਵੇ ਨਾ ਆਵੇ, ਅਸੀਂ ਆਪਦੇ ਸਿੱਖ ਕੌਮ ਨੂੰ, ਆਪਦੇ ਪਿੰਡ ਨੂੰ, ਆਪਦੇ ਇੰਡੀਆ ਨੂੰ ਯੂ ਐਫ ਸੀ 'ਚ ਰੀਪ੍ਰਜੈਂਟ ਕਰਾਂਗੇ, ਆਪਦੇ ਮਾਪਿਆਂ ਦਾ ਨਾਮ ਉੱਥੇ ਤੱਕ ਲੈ ਕੇ ਜਾਵਾਂਗੇ ਜਿੱਥੋਂ ਤੱਕ ਸਾਡੀ ਸੋਚ ਆ। ਅਤੇ ਬਾਬਾ ਧੰਨ ਧੰਨ ਬਾਬਾ ਦੀਪ ਸਿੰਘ ਜੀ, ਗੁਰੂ ਮਹਾਰਾਜ ਜੀ ਕਿਰਪਾ ਰੱਖਣ, ਅਸੀਂ ਉਹ ਕੰਮ ਜ਼ਰੂਰ ਕਰਾਂਗੇ ਜੀ।
ਬਹੁਤ ਬਹੁਤ ਧੰਨਵਾਦ ਜੀ ਦੋਵਾਂ ਵੀਰਾਂ ਦਾ, ਤੇ ਪ੍ਰਮਾਤਮਾ ਦੇ ਅੱਗੇ ਇਹੀ ਅਰਦਾਸ ਕਰਦੇ ਹਾਂ ਕਿ ਆਪ ਜੀ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ। ਪਿਤਾ ਜੀ ਸਾਡੇ ਨਾਲ ਮੌਜੂਦ ਨੇ, ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ। ਮੈਂ ਚਾਹਾਂਗਾ ਤੁਸੀਂ ਵੀ ਇੱਥੇ ਆ ਜਾਓ। ਹਾਂਜੀ, ਬੜੇ ਹੀ ਮਾਣ ਦੀ ਗੱਲ ਹੈ ਜੀ ਕਿ ਦੋਨੋਂ ਹੀ ਪੁੱਤਰ ਜਿਹੜੇ ਆ ਤੁਸੀਂ ਅੱਜ ਕੱਲ ਜਿੱਥੇ ਨਸ਼ਿਆਂ ਦਾ ਦਰਿਆ ਹੈ ਪੰਜਾਬ ਦੇ ਵਿੱਚ, ਉੱਥੇ ਹੀ ਮਾਲਕ ਦੀ ਬਹੁਤ ਕਿਰਪਾ ਹੈ। ਕੀ ਭਾਵਨਾਵਾਂ, ਕੀ ਕਹਿਣਾ ਚਾਹੋਗੇ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਪਹਿਲਾਂ ਤਾਂ ਸਤਿਕਾਰਯੋਗ ਵੀਰ ਜੀ, ਮੈਂ ਇਹੀ ਬੇਨਤੀ ਕਰਾਂਗਾ ਕਿ ਆਪ ਜੀ ਦਾ ਧੰਨਵਾਦ, ਜੀ ਆਇਆਂ, ਕਿਉਂਕਿ ਪਰਸੋਂ ਵੀ ਜਦੋਂ ਸਾਡੇ ਪਿੰਡ ਦੇ ਨੁਮਾਇੰਦੀ ਪੰਚਾਇਤ ਲੈਣ ਗਈ ਸੀ ਸਾਡੇ ਬੱਚਿਆਂ ਨੂੰ, ਮੇਰੇ ਬੱਚੇ ਨਹੀਂ, ਇਹ ਸਾਰੇ ਇੰਡੀਆ ਦੇ ਬੱਚੇ ਨੇ, ਅਤੇ ਉਹਨਾਂ ਦੇ ਬੱਚੇ ਨੇ ਜਿਹੜੇ ਇਹਨਾਂ ਨੂੰ ਮਾਣ ਦਿੰਦੇ ਨੇ ਕਿ ਹਾਂ ਇਹ ਬੱਚੇ ਨਸ਼ਿਆਂ 'ਚੋਂ ਨਿਕਲ ਕੇ, ਕਿਉਂਕਿ ਅੱਜ ਸਾਡਾ ਪਿੰਡ ਹੀ ਨਹੀਂ ਪੂਰਾ ਪੰਜਾਬ ਹੀ ਕਿਹਾ ਜਾਂਦਾ ਨਸ਼ੇ ਦਾ ਗੜ੍ਹ ਆ, ਪਰ ਪਾਤਸ਼ਾਹ ਨੇ ਕਿਰਪਾ ਕੀਤੀ ਹੈ, ਇਹਨਾਂ ਦੀ ਬਾਂਹ ਫੜ ਕੇ ਇਹਨਾਂ ਨੂੰ ਅੱਗੇ ਕੀਤਾ।
ਜੀ ਜੀ
ਬੇਨਤੀ ਇਹੋ ਹੀ ਹੈ ਕਿ ਮੈਂ ਧੰਨਵਾਦ ਤੁਹਾਡਾ ਕਰਦਾ। ਦੂਸਰੀ ਬੇਨਤੀ ਹੈ ਕਿ ਜਿਹੜੀਆਂ ਗੱਲਾਂ ਬੱਚਿਆਂ ਨੇ ਕਿ ਮੈਂ ਵਾਰ-ਵਾਰ ਨਹੀਂ ਬੋਲਾਂਗਾ, ਔਰ ਜੇ ਮੈਂ ਉਹ ਬੋਲਦਾ ਹੈ ਤੇ ਕਈ ਵਾਰੀ ਕੀ ਹੁੰਦਾ, ਵੀਡੀਓ ਪਹਿਲਾਂ ਵੀ ਵੀਰਾਂ ਨੇ ਬਣਾਈਆਂ, ਕਿਉਂਕਿ ਅਗਲੇ ਨੂੰ ਤਾਂ ਸ਼ਾਇਦ ਪੈਸਾ ਬਟੋਰਨ ਵਾਸਤੇ ਵਾਰ-ਵਾਰ ਵੀਡੀਓ। ਨਹੀਂ ਜੀ, ਇਹ ਗੱਲ ਨਹੀਂ ਗੀ।
ਬਿਲਕੁਲ ਜੀ।
ਬੇਨਤੀ ਹੈ ਕਿ ਬੱਚੇ ਜਦੋਂ ਖੇਡਦੇ ਨੇ ਤਕਲੀਫਾਂ ਆਉਂਦੀਆਂ ਨੇ, ਪਰ ਅੱਜ ਵੀ ਮੈਂ ਜਿਵੇਂ ਅੱਜ ਵੀ ਬੱਚੇ ਦੀ ਜਦੋਂ ਖੇਡ ਕੇ ਆਏ ਨੇ ਤੇ ਗੋਡੇ ਦੇ ਉੱਤੇ ਬਹੁਤ ਵੱਡੀ ਸੱਟ ਲੱਗੀ ਹੋਈ ਆ। ਡਾਕਟਰ ਨੇ ਕਿਹਾ ਕਿ ਜੇ ਤੇ ਇੱਕ ਮਹੀਨੇ 'ਚ ਠੀਕ ਹੋ ਗਿਆ ਠੀਕ ਆ, ਨਹੀਂ ਤੇ ਗੋਡੇ ਦਾ ਆਪਰੇਸ਼ਨ ਕਰਨਾ ਪਵੇਗਾ। ਤੁਸੀਂ ਆਪੇ ਦੇਖੋਗੇ, ਬੱਚੇ ਕਹਿੰਦੇ ਕਿ ਆਪਰੇਸ਼ਨ ਨਹੀਂ ਕਰਵਾਉਣਾ ਤੇ ਆਪਣਾ ਵਰਲਡ ਚੈਂਪੀਅਨ ਵਿੱਚ ਬਾਹਰਲੇ ਦੇਸ਼ ਜਿੱਥੇ ਉਹਨਾਂ ਨੂੰ ਸੱਦਿਆ ਜਾਏਗਾ ਉੱਥੇ ਜਾਣਾ ਖੇਡਣ ਵਾਸਤੇ। ਔਰ ਦੂਸਰੀ ਬੇਨਤੀ ਇਹੋ ਹੀ ਆ ਕਿ ਮੈਂ ਉਸ ਅਕਾਲ ਪੁਰਖ ਅੱਗੇ ਅਰਦਾਸ ਕਰਦਾ ਕਿ ਜਿਹੜੇ ਸਾਡੇ ਸਰਕਾਰਾਂ ਸਮੇਂ ਦੀਆਂ, ਮਾਲਕ ਉਹਨਾਂ ਨੂੰ ਮੱਤ ਸਮੱਤ ਦੇਵੇ ਤੇ ਉਹ ਵੱਧ ਤੋਂ ਵੱਧ ਸਪੋਰਟ ਕਰਨ ਖਿਡਾਰੀਆਂ ਦੀ। ਜਿੱਥੇ ਅਸੀਂ ਸੱਜੇ ਖੱਬੇ ਵਾਲਿਆਂ ਦੀ ਇੱਧਰ ਉੱਧਰ ਜਾ ਕੇ ਸਪੋਰਟ ਕਰਦੇ ਹਾਂ, ਦੇਖੀਦਾ ਕਈ ਵਾਰੀ ਬੜਿਆਂ ਨੂੰ, ਕਿਉਂਕਿ ਇਕੱਲਾ ਵੋਟ ਤੱਕ ਸੀਮਿਤ ਨਾ ਰਹੀਏ, ਕਿਉਂਕਿ ਉਹਨਾਂ ਵੀਰਾਂ ਨੂੰ ਵੇਖੋ ਜਿਹੜੇ ਵੀਰ ਰਾਤ ਦਿਨ ਆਪਣਾ ਖੂਨ ਪਸੀਨਾ ਇੱਕ ਕਰ ਰਹੇ ਜੀ।
ਬਹੁਤ ਬਹੁਤ ਧੰਨਵਾਦ ਜੀ ਸਾਡੇ ਨਾਲ ਗੱਲਬਾਤ ਕਰਨ। ਸੋ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਦੋਸਤੋ, ਇਹੀ ਕਹਿਣਾ ਚਾਹਾਂਗੇ ਕਿ ਜੇਕਰ ਕਿਸੇ ਪ੍ਰਕਾਰ ਦੀ ਤੁਸੀਂ ਇਹਨਾਂ ਵੀਰਾਂ ਦੀ ਫਾਈਨੈਂਸ਼ਲੀ ਮਦਦ ਨਹੀਂ ਕਰ ਸਕਦੇ, ਕੋਈ ਮਾਣ ਸਨਮਾਨ ਨਹੀਂ ਦੇ ਸਕਦੇ, ਘਰ ਆ ਕੇ ਸ਼ਾਬਾਸ਼ੇ ਵੀ ਨਹੀਂ ਦੇ ਸਕਦੇ, ਅੰਗੂਠੇ ਨਾਲ ਸ਼ੇਅਰ ਜ਼ਰੂਰ ਕਰਿਓ ਤਾਂ ਜੋ ਲਗਭਗ ਲੋਕਾਂ ਨੂੰ ਪਤਾ ਤਾਂ ਲੱਗ ਸਕੇ ਕਿ ਗਰਾਊਂਡ ਲੈਵਲ ਤੇ ਹਾਲਾਤ ਜਿਹੜੇ ਕੀ ਨੇ ਤੇ ਸਰਕਾਰਾਂ ਵਾਅਦੇ ਕੀ ਕਰਦੀਆਂ ਨੇ। ਆਹ ਹਾਲਾਤ ਹੈ ਇੰਟਰਨੈਸ਼ਨਲ ਖਿਡਾਰੀਆਂ ਦੀ ਤੇ ਦੂਸਰੇ ਖਿਡਾਰੀਆਂ ਦੀ ਕੀ ਹਾਲਾਤ ਹੋਵੇਗੀ। ਬਣੇ ਰਹੋ ਸਾਡੇ ਨਾਲ, ਹਰ ਕਵਰੇਜ ਅਸੀਂ ਤੁਹਾਡੇ ਤੱਕ ਪਹੁੰਚਾਉਂਦੇ ਰਵਾਂਗੇ। ਕੈਮਰਾਮੈਨ ਜਸਬੀਰ ਸਿੰਘ ਦੇ ਨਾਲ ਮੈਂ ਦਲਜੀਤ ਸਿੰਘ, Great Punjab TV, ਤਰਨਤਾਰਨ।